ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਹੁੰਦੇ ਚਲਾਕੀਆਂ ਬੰਦੇ ਤੋਂ ਕਰ ਸਕਦੇ ਆ ਪਰ ਪਰਮਾਤਮਾ ਤੋਂ ਨਹੀਂ। ਓਹਲਾ ਬੰਦੇ ਤੋਂ ਰੱਖ ਸਕਦੇ ਆ ਪਰ ਪਰਮਾਤਮਾ ਤੋਂ ਨਹੀਂ। ਕਹਿੰਦੇ ਸੀ ਕਿ ਅਕਾਲੀ ਦਲ ਨੇ ਬੇਅਦਬੀਆਂ ਕੀਤੀਆਂ ਜਾਂ ਕਰਵਾਈਆਂ ਨੇ, ਉਹ ਸਾਰਾ ਕੁਝ ਸਾਫ਼ ਹੋ ਗਿਆ, ਕਲੀਅਰ ਹੋ ਗਿਆ। ਅਕਾਲ ਤਖਤ ਸਾਹਿਬ ਤੇ ਆ ਕੇ ਅੱਜ ਬੇਸ਼ੱਕ ਕਬੂਲਨਾਮਾ ਕਲੀਅਰ ਕਰ ਦਿੱਤਾ ਸੁਖਬੀਰ ਬਾਦਲ ਨੇ ਕਿ ਸੌਦਾ ਸਾਧ ਨੂੰ ਮਾਫੀ ਦਵਾਈ, ਜੋ ਬੇਅਦਬੀਆਂ ਦਾ ਕੁਝ ਹੋਇਆ ਪੁਲਿਸ ਪਨਾਹ ਕੀਤੀ, ਸਾਰਾ ਕੁਝ ਮੰਨਿਆਗਾ। ਸੌਦਾ ਸਾਧ ਦੇ ਚੇਲਿਆਂ ਨੇ ਬੇਅਦਬੀਆਂ ਕੀਤੀਆਂ, ਸਾਰਿਆਂ ਨੂੰ ਪਤਾ ਹੈਗਾ। ਤੇ ਚਾਹੇ ਉਹ ਕਿਸੇ ਵੀ ਧਰਮ ਦੀ ਗ੍ਰੰਥ ਦੀ ਬੇਅਦਬੀ ਹੋਵੇ ਤੇ ਸਾਰਿਆਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ। ਦੋ ਹਜ਼ਾਰ ਸੋਲਾਂ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਮਲੇਰਕੋਟਲਾ ਦੇ ਵਿੱਚ, ਕਰੀ ਕਿਹਨੇ? ਭਗਵੰਤ ਮਾਨ ਦੇ ਐਮ ਐਲ ਏ, ਕੇਜਰੀਵਾਲ ਦੇ ਐਮ ਐਲ ਏ ਨਰੇਸ਼ ਯਾਦਵ ਨੇ ਬੇਅਦਬੀ ਕਰਕੇ। ਹੋਰ ਦੇਖੋ ਤੁਸੀਂ, ਬੇਅਦਬੀ ਤਾਂ ਕੀਤੀ ਕੀਤੀ ਆ, ਤੇ ਇਹ ਭਗਵੰਤ ਮਾਨ ਨੇ ਜਾ ਕੇ ਹੁਕਮ ਦਿੱਤਾ, ਉੱਥੇ ਜਾ ਕੇ ਡੀਸੀ ਨੂੰ ਜਾ ਕੇ ਲਿਖ ਦਿੱਤਾ ਕਿ ਅਸੀਂ ਇਹ ਤੇ ਕੋਈ ਕੇਸ ਨਹੀਂ ਚਲਾਉਣਾ ਚਾਹੁੰਦੇ, ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ। ਤੇ ਇੱਕ ਜਿਹੜੀ ਪੰਜਾਬ ਸਰਕਾਰ ਨੇ ਕਹਿੰਦੇ ਐਪਲੀਕੇਸ਼ਨ ਉੱਥੇ ਦਾਇਰ ਕੀਤੀ ਜਾ ਕੇ, ਜਿਹਦਾ ਕੋਰਟ ਦੇ ਵਿੱਚ ਇਕੱਤੀ ਨੰਬਰ ਐਫ ਆਰ ਜਿਹੜਾ ਉਹ ਨੋਟਿਸ ਆ, ਜਿਹੜਾ ਆਰਡਰ ਆ ਅਦਾਲਤ ਦਾ, ਉਹ ਇਕੱਤੀ ਨੰਬਰ ਆ, ਉਹਦੇ ਵਿੱਚ ਬਕਾਇਦਾ ਸਾਰਾ ਕੁਝ ਲਿਖਿਆ ਗਾ। ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਸੁਣਾ ਦੇਵਾਂ ਤੇ ਫਿਰ ਆਪਾਂ ਵੱਡੇ ਖੁਲਾਸੇ ਕਰਦੇ ਹਾਂ। ਤੇ ਸਾਰੇ ਜਿੰਨੇ ਨੇ ਲੋਕ ਪਤਾ ਨਹੀਂ ਕਿੱਥੇ ਸੁੱਤੇ ਰਹਿੰਦੇ ਨੇ। ਪਹਿਲਾਂ ਤੁਹਾਨੂੰ ਮੈਂ ਉਹ ਵੀਡੀਓ ਸੁਣਾ ਦੇਵਾਂ।
ਫਿਰ ਗੱਲਬਾਤ ਕਰਦੇ ਹਾਂ ਅੱਗੇ।
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਪੰਜਾਬ ਸਰਕਾਰ ਦਾ ਪੰਜਾਬੀਆਂ ਦੇ ਨਾਲ ਇੱਕ ਹੋਰ ਵੱਡਾ ਧੋਖਾ। ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਮਹਿਰੌਲੀ ਤੋਂ ਵਿਧਾਇਕ ਨਰੇਸ਼ ਯਾਦਵ ਨੂੰ ਕੱਲ ਕੋਰਟ ਨੇ ਬੇਅਦਬੀਆਂ ਦਾ ਦੋਸ਼ੀ ਪਾਇਆ ਤੇ ਸਜ਼ਾ ਸੁਣਾਈ ਹੈ, ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਉਹਨੂੰ ਕੋਰਟ ਦੇ ਵਿੱਚ ਬਚਾਉਣਾ ਚਾਹੁੰਦੀ ਸੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਕੋਰਟ ਦਾ ਆਰਡਰ ਹੈ। ਇਹ ਉਸ ਆਰਡਰ ਦਾ ਇਕੱਤੀਵਾਂ ਨੰਬਰ ਪੇਜ ਹੈ, ਜਿੱਥੇ ਬਿਲਕੁਲ ਸਪਸ਼ਟ ਲਿਖਿਆ ਕਿ ਪੰਜਾਬ ਸਰਕਾਰ ਨੇ ਐਪਲੀਕੇਸ਼ਨ ਮੂਵ ਕੀਤੀ ਸੀ ਕੋਰਟ ਦੇ ਵਿੱਚ। ਡਿਪਟੀ ਕਮਿਸ਼ਨਰ ਸਾਹਿਬ ਦੇ ਕਹਿਣ ਤੇ ਡਿਸਟ੍ਰਿਕਟ ਅਟਾਰਨੀ ਨੇ ਪਬਲਿਕ ਪ੍ਰੋਸੀਕਿਊਟਰ ਸਾਹਿਬ ਤੋਂ ਇੱਕ ਐਪਲੀਕੇਸ਼ਨ ਮੂਵ ਕਰਾਈ ਕਿ ਅਸੀਂ ਨਰੇਸ਼ ਯਾਦਵ ਦੇ ਖਿਲਾਫ ਕੇਸ ਨਹੀਂ ਚਲਾਉਣਾ ਚਾਹੁੰਦੇ। ਮੈਂ ਤੁਹਾਨੂੰ ਇੱਕ ਮਿੰਟ ਪੜ੍ਹ ਕੇ ਸੁਣਾ ਦਿੰਦਾ ਕਿ ਕੀ ਕਿਹਾ ਕੋਰਟ ਨੇ ਆਪਣੇ ਆਰਡਰ ਦੇ ਵਿੱਚ।
Public prosecutor has filed an application for withdrawal of aforesaid appeal C R A two forty-seven twenty twenty-four State versus Nand Kishore and others, whereby it has been averred that she has received a letter from learned District Attorney Sangrur to withdraw the present appeal qua the respondent Naresh Yadav as per the directions given by the Deputy Magistrate cum Deputy Commissioner Malerkotla vide letter so and so. She has thus prayed that the aforesaid appeal so and so versus Nand Kishore and others may be permitted to withdraw qua the respondent accused Naresh Yadav. ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਰਹਿ ਗਿਆ ਕੋਈ ਜਵਾਬ ਦੇਣ ਨੂੰ ਇਸ ਤੋਂ ਬਾਅਦ? ਤੁਹਾਡੀ ਸਰਕਾਰ ਦਾ ਰਹਿ ਗਿਆ ਕੋਈ ਜਵਾਬ ਦੇਣ ਤੋਂ ਬਾਅਦ? ਜਿਹੜੀ ਆਮ ਆਦਮੀ ਪਾਰਟੀ ਨੇ ਬੇਅਦਬੀਆਂ ਦੇ ਨਾਂ ਤੇ ਸਿਆਸਤ ਕੀਤੀ, ਬੇਅਦਬੀਆਂ ਨੂੰ ਪੌੜੀ ਦੇ ਤੌਰ ਤੇ ਵਰਤਿਆ, ਤੇ ਜਦੋਂ ਆਪ ਦਾ ਵਿਧਾਇਕ ਉਹਦੇ ਪੋਲ ਖੁੱਲੇ, ਆਮ ਆਦਮੀ ਪਾਰਟੀ ਦਾ ਪੋਲ ਖੁੱਲਿਆ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਬੇਅਦਬੀਆਂ ਕਰਾਈਆਂ ਨੇ, ਤੇ ਤੁਸੀਂ ਕੋਰਟ ਦੇ ਵਿੱਚ ਗਏ, ਚੋਰੀ ਛਿਪੇ ਐਪਲੀਕੇਸ਼ਨ ਲਾਈ ਕਿ ਅਸੀਂ ਨਰੇਸ਼ ਯਾਦਵ ਦੇ ਖਿਲਾਫ ਕੇਸ ਹੀ ਨਹੀਂ ਚਲਾਉਣਾ ਚਾਹੁੰਦੇ।
ਇਹ ਸੁਣ ਲਈ ਜੀ ਵੀਡੀਓ, ਬੇਸ਼ੱਕ ਇਹ ਅਕਾਲੀ ਆਗੂ ਦੀ ਵੀਡੀਓ ਆ, ਪਰ ਉਹਨਾਂ ਨੇ ਤੱਥ ਕੱਢ ਕੇ ਲਿਆਂਦੇ ਆ ਕੋਰਟ ਦੇ ਵਿੱਚੋਂ। ਆਰਡਰ ਦੀ ਕਾਪੀ ਦੀ ਜਿਹੜੀ ਇਕੱਤੀ ਨੰਬਰ ਆ, ਉਹ ਪੜ੍ਹ ਕੇ ਵੀ ਸੁਣਾ ਦਿੱਤੀ ਆ ਕਿ ਪੰਜਾਬ ਸਰਕਾਰ ਆ ਦੇਖੋ ਕਿੱਡੀ ਜ਼ਾਲਮਾ ਨਿਕਲੀ ਆ ਕਿ ਪੰਜਾਬ ਸਰਕਾਰ ਬਚਾਉਣਾ ਚਾਹੁੰਦੀ ਹੈ ਬੇਅਦਬੀ ਦੇ ਦੋਸ਼ੀਆਂ ਨੂੰ, ਤੇ ਦੂਜੇ ਪਾਸੇ ਭਗਵੰਤ ਮਾਨ ਕਹਿੰਦਾ ਕਿ ਮੈਂ ਫਾਂਸੀ ਤੇ ਲਟਕਾ ਦੂੰਗਾ, ਮੈਂ ਪੁੱਠੇ ਲਟਕਾ ਦੂੰਗਾ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬੇਅਦਬੀ ਕੀਤੀ ਆ ਜਾਂ ਕਰਾਈ ਆ। ਇਹ ਜੋ ਕੇਜਰੀਵਾਲ ਜਦੋਂ ਆਇਆ ਸੀ ਸਰਕਾਰ ਬਣਾਉਣ ਪੰਜਾਬ ਦੇ ਵਿੱਚ, ਕਿਹਾ ਸੀ ਅਸੀਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਬੇਅਦਬੀ ਦੇ ਦੋਸ਼ੀਆਂ ਨੂੰ ਫਾਹੇ ਟੰਗ ਦੇਵਾਂਗੇ, ਉਹਨਾਂ ਤੇ ਕੇਸ ਚਲਾਵਾਂਗੇ, ਉਹਨਾਂ ਨੂੰ ਫੜ ਲਵਾਂਗੇ। ਤਿੰਨ ਸਾਲ ਹੋ ਗਏ ਅੱਜ ਤੱਕ, ਦੱਸੋ ਕਿਹੜਾ ਬੇਅਦਬੀ ਦਾ ਦੋਸ਼ੀ ਟੰਗਿਆ, ਫਾਹੇ ਟੰਗਿਆ, ਕਿਹੜਾ ਫੜਿਆ ਗਿਆ? ਸਗੋਂ ਆਪਦਾ ਹੀ ਵਿਧਾਇਕ, ਆਪਦਾ ਐਮ ਐਲ ਏ ਉਹ ਬੇਅਦਬੀ ਦੇ ਦੋਸ਼ੀ ਦੇ ਵਿੱਚ, ਜਿਸ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਗਈ, ਪਰ ਬਹੁਤ ਘੱਟ ਆ ਸਜ਼ਾ, ਜਿਹੜਾ ਕਿ ਮਰੌਲੀ ਤੋਂ ਜਿਹੜਾ ਮਰਹੌਲੀ ਤੋਂ ਜਿਹੜਾ ਦਿੱਲੀ ਦੇ ਵਿੱਚ ਐਮ ਐਲ ਏ ਬਣਿਆਗਾ ਨਰੇਸ਼ ਯਾਦਵ, ਦੋ ਹਜ਼ਾਰ ਸੋਲਾਂ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਮਲੇਰਕੋਟਲਾ ਦੇ ਵਿੱਚ, ਥੱਲਿਓਂ ਅਦਾਲਤ ਦੇ ਵਿੱਚੋਂ ਬਰੀ ਹੋ ਗਿਆ ਤੇ ਅਗਲੀ ਅਦਾਲਤ ਨੇ ਠੋਕ ਕੇ ਰੱਖ ਦਿੱਤਾ ਤੇ ਬੇਅਦਬੀ ਦਾ ਦੋਸ਼ੀ ਜਿਹੜਾ ਸਾਬਤ ਹੋ ਗਿਆ ਤੇ ਗ੍ਰਿਫਤਾਰ ਕਰ ਲਿਆ। ਤੇ ਹੁਣ ਦੱਸੋ ਭਾਈ, ਹੁਣ ਬੇਅਦਬੀਆਂ ਕੌਣ ਕਰਤੇ, ਕੌਣ ਕਰਾ ਰਿਹਾ, ਕਿਹਦੀ ਸਾਜ਼ਿਸ਼ ਹੇਠ ਸਾਰੀਆਂ ਜਿਹੜੀਆਂ ਬੇਅਦਬੀਆਂ ਹੋਈਆਂ ਨੇ?
ਇਹ ਬੜੇ ਵੱਡੇ ਖੁਲਾਸੇ ਹੋਣਗੇ। ਇਹ ਕਹਿੰਦੇ ਹੁੰਦੇ ਨਾ, ਕੁੱਤੀ ਚੋਰਾਂ ਦੇ ਨਾਲ ਰਲੀ ਆ। ਹੁਣ ਚੋਰ ਪਤਾ ਨਹੀਂ ਕਿੰਨੇ ਕੁ ਨੇ, ਚੋਰਾਂ ਦੇ ਬੱਗ ਨੇ, ਬੱਗਾਂ ਦੇ ਨਾਲ ਕੁੱਤੀਆਂ ਰਲੀਆਂ ਨੇ, ਇੱਕ ਨਹੀਂ ਰਲੀ, ਹਜ਼ਾਰਾਂ ਰਲੀਆਂ ਹੋਣਗੀਆਂ। ਹੁਣ ਜਿੱਤੋਂ ਆਸ ਭਾਲਦੇ ਹੋ, ਜਿਹਨੂੰ ਕਹਿੰਦੇ ਹੁੰਦੇ ਆ ਵੀ ਖੇਤ ਆਪਾਂ ਬਾੜ ਕਰਦੇ ਆ, ਜੇ ਬਾੜ ਹੀ ਉਹ ਖੇਤ ਨੂੰ ਖਾਣ ਲੱਗ ਪਵੇ ਤਾਂ ਖੇਤ ਦਾ ਬਚਾਅ ਕਿਵੇਂ ਹੋ ਜੂ, ਖੇਤ ਬਚੂ ਕਿਵੇਂ? ਘਰ ਦਾ ਰਾਖੀ ਜਿਹੜਾ ਘਰ ਦਾ ਮੋਹਰੀ ਹੋਵੇ ਤੇ ਉਹੀ ਘਰ ਨੂੰ ਪਾੜ ਲਾ ਲਾ ਲਵੇ ਤੇ ਫਿਰ ਘਰ ਦਾ ਸਮਾਨ, ਗਹਿਣੇ ਗੱਟੇ, ਸੋਨਾ ਜਾਂ ਹੋਰ ਰੁਪਈਆ ਕਿਵੇਂ ਬਚੂਗਾ? ਹੁਣ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਇਹ ਅਰਜ਼ੀਆਂ ਦੇ ਰਿਹਾ ਜਾ ਕੇ ਉੱਥੇ ਦਿੱਲੀ ਦੇ ਵਿੱਚ ਡੀਸੀ ਨੂੰ ਕਿ ਅਸੀਂ ਤਾਂ ਇਹ ਕੇਸ ਚਲਾਉਣਾ ਨਹੀਂ ਚਾਹੁੰਦੇ। ਤੁਹਾਨੂੰ ਪਤਾ ਸੀ ਕਿ ਇਹ ਬੰਦਾ ਜਿਹੜਾ ਪਾਪੀ ਆ, ਇਹ ਹਰਾਮੀ ਆ, ਇਹ ਕਾਤਲ ਆ ਇਹ ਗੁਰੂ ਗ੍ਰੰਥ ਸਾਹਿਬ ਦਾ, ਕਿ ਤੁਹਾਨੂੰ ਪਤਾ ਸੀ ਕਿ ਬਚੂਗਾ ਇਹ ਬੰਦਾ, ਪਰ ਪ੍ਰਮਾਤਮਾ ਵੱਲੋਂ ਜਿਹੜੀ ਕਿ ਜਿਹੜੀ ਆਪ ਹੀ ਕਹਿਣਾ ਹੁੰਨਾਗਾ, ਪ੍ਰਮਾਤਮਾ ਮਤ ਡਾਂਗ ਨਹੀਂ ਮਾਰਦਾ, ਸੋਟਾ ਨਹੀਂ ਮਾਰਦਾ, ਮੱਤ ਮਾਰਦਾਗਾ। ਇਹ ਅੱਜ ਮੱਤ ਮਰੀ ਹੋਈ ਆ ਤੁਹਾਡੀ ਅੱਜ, ਜਿਹੜੀਆਂ ਕਿ ਤੁਸੀਂ ਡੀਸੀ ਨੂੰ ਕੇਸ ਨਾ ਚਲਾਉਣ ਤੇ ਜਿਹੜੀਆਂ ਤੁਸੀਂ ਐਪਲੀਕੇਸ਼ਨਾਂ ਦਿੱਤੀਆਂ ਨੇ ਤੇ ਉਹਦੇ ਆਰਡਰ ਦੀ ਜਿਹੜੀ ਕਾਪੀ ਆ ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੱਤੀ ਆ, ਇਕੱਤੀ ਨੰਬਰ ਆਰਡਰ ਦੀ ਕਾਪੀ ਆ ਤੇ ਇਹ ਪੰਜਾਬ ਸਰਕਾਰ ਨੇ ਦਿੱਤੀ ਹੋਈ ਆ ਕੋਰਟ ਦੇ ਵਿੱਚ। ਬੇਸ਼ੱਕ ਇਹ ਕਹਿੰਦੇ ਆ ਕਿ ਅਸੀਂ ਅਸੀਂ ਆਪਦੇ ਬਿਆਨ ਨਹੀਂ ਕਹਿੰਦੇ, ਇਹ ਅਕਾਲੀ ਦਲ ਨੇ, ਤੁਸੀਂ ਕਹਿੰਦੇ ਹੋ ਅਕਾਲੀ ਦਲ ਦੇ ਬਿਆਨ ਨੇ। ਹੁਣ ਅਕਾਲੀ ਦਲ ਜਿਹੜਾ ਆਰਡਰ ਦੀ ਕਾਪੀ ਆਪਦੇ ਕੋਲੋਂ ਤਾਂ ਨਹੀਂ ਬਣਾ ਲਿਆ ਆ। ਅਕਾਲੀ ਦਲ ਦੇ ਵਿੱਚ ਹੁਣ ਆਪਾਂ ਇਹ ਤਾਂ ਨਹੀਂ ਕਹਿ ਦਈਏ ਕਿ ਸਾਰੇ ਬੰਦੇ ਮਾੜੇ ਨੇ। ਠੀਕ ਆ ਕਿ ਬੰਦੇ ਬਹੁਤੇ ਮਾੜੇ ਨੇ ਤੇ ਚੰਗੇ ਘੱਟ ਨੇ, ਇਹ ਆਪਾਂ ਕਹਿ ਸਕਦੇ ਹਾਂ, ਪਰ ਹੁਣ ਆਪਾਂ ਜੇ ਕਹਿ ਦਈਏ ਕਿ ਸਮੁੱਚਾ ਅਕਾਲੀ ਦਲ ਹੀ ਮਾੜਾ ਹੈਗਾ, ਇਹ ਵੀ ਮਾੜੀ ਗੱਲ ਆ। ਹੁਣ ਕਾਂਗਰਸ ਦੇ ਵਿੱਚ ਬੰਦੇ ਬਹੁਤ ਵਧੀਆ ਵੀ ਬੈਠੇ ਨੇ ਤੇ ਬਹੁਤ ਮਾੜੇ ਵੀ ਬੈਠੇ ਨੇ। ਹਰ ਇੱਕ ਪਾਰਟੀ ਦੇ ਵਿੱਚ, ਜਥੇਬੰਦੀ ਦੇ ਵਿੱਚ, ਜਾਂ ਆਪਾਂ ਕਹਿ ਦਈਏ ਕਿ ਸਮਾਜ ਦੇ ਵਿੱਚ ਕਾਲ ਗਿਆਰੀ ਵੀ ਬਹੁਤ ਆ ਤੇ ਜਿਹੜੇ ਅਕਾਲ ਪੁਰਖ ਨੂੰ ਮੰਨਣ ਵਾਲੇ ਨੇ ਜਾਂ ਸੱਚ ਤੇ ਖੜਨ ਵਾਲੇ ਨੇ। ਇਸ ਕਰਕੇ ਕਹਿੰਦੇ ਜੋ ਅੱਜ ਚੱਲ ਰਿਹਾ, ਜੋ ਅੱਜ ਸਿਸਟਮ ਚੱਲ ਰਿਹਾ, ਉਹ ਕੁਦਰਤ ਦੀ ਦੇਣ ਆ ਇੱਕ। ਜਿਹੜੇ ਬੰਦੇ ਚੰਗੇ ਨੇ, ਅਕਾਲ ਪੁਰਖ ਨੂੰ ਮੰਨਦੇ ਨੇ, ਵਾਹਿਗੁਰੂ ਦਾ ਨਾਮ ਲੈਂਦੇ ਨੇ, ਇੱਕ ਪਾਸੇ ਤਾਂ ਉਹ ਨੇ ਤੇ ਦੂਜੇ ਪਾਸੇ ਪਾਪੀ ਲੋਕ ਆਪਾਂ ਮੰਨਦੇ ਆ ਕਿ ਜ਼ਿਆਦੇ ਨੇ। ਉਹਨਾਂ ਨੇ ਜਿਹੜਾ ਉਹ ਕੁਛ ਕੀਤਾਗਾ ਤੇ ਉਹ ਸੱਚ ਸਾਹਮਣੇ ਅੱਜ ਆ ਰਿਹਾਗਾ। ਆ ਨਰੇਸ਼ ਜਾਦਵ ਜਿਹੜਾ ਫੜਿਆ ਗਿਆਗਾ ਹੁਣ ਆਮ ਆਦਮੀ ਪਾਰਟੀ ਦਾ, ਤੇ ਇਸ ਨੂੰ ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਹ ਘਿਨਾਉਣੇ ਕੰਮ ਕੌਣ ਕਰ ਰਿਹਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।